ਦੇਖਦੇ ਇਹਨਾਂ ਚੋਣਾਂ ਵਿੱਚ ਜਿਹੜੇ ਤੁਹਾਡੇ ਹਿਸਾਬ ਨਾਲ ਹੋਣੇ ਚਾਹੀਦੇ?
ਚੋਣਾਂ ਦੇ ਵਿੱਚ ਤਾਂ ਮੁੱਦੇ ਬਹੁਤ ਜ਼ਿਆਦੇ ਨੇ, ਲੇਕਿਨ ਉਸ ਪਾਸੇ ਅਸੀਂ ਧਿਆਨ ਨਹੀਂ ਦੇ ਰਹੇ। ਅਸੀਂ ਆਪਣੇ ਯੂਥ ਨੂੰ ਸਪੋਰਟਸ ਪਾਸੇ ਲਾਈਏ, ਐਜੂਕੇਸ਼ਨ ਵਾਸਤੇ ਲਾਈਏ ਔਰ ਚੰਗੀ ਹੈਲਥ ਉਹਨਾਂ ਨੂੰ ਪ੍ਰੋਵਾਈਡ ਕਰੀਏ। ਵੱਡੀ ਗੱਲ ਇਹ ਆ ਵੀ ਅਸੀਂ ਕੁਰਸੀ ਦੇ ਪਿੱਛੇ ਪੈਣ ਡਏ ਹਾਂ। ਹਰ ਬੰਦੇ ਦਾ ਵਿਜ਼ਨ ਹੋਣਾ ਚਾਹੀਦਾ ਵੀ ਮੈਂ ਇਹ ਜਿੱਤ ਕੇ ਇੱਕ ਹਰਿਆ ਭਰਿਆ ਆਪਣਾ ਪੰਜਾਬ ਬਣਾਵਾਂ। ਬਹੁਤ ਜ਼ਿਆਦਾ ਮਸਲੇ ਨੇ, ਲੇਕਿਨ ਸਰਕਾਰਾਂ ਨੂੰ ਆਪਾਂ ਚੁਣ ਕੇ ਭੇਜਦੇ ਹਾਂ, ਉਹਨਾਂ ਦਾ ਇਹ ਵੀ ਧਿਆਨ ਹੋਣਾ ਚਾਹੀਦਾ ਵੀ ਅਸੀਂ ਰੁਜ਼ਗਾਰ ਦੇ ਸਾਧਨ ਪੈਦਾ ਕਰੀਏ ਤੇ ਉਹਨਾਂ ਦੀ ਸਿਹਤ ਦਾ ਵੀ ਧਿਆਨ ਰੱਖੀਏ ਔਰ ਸ਼ਾਂਤੀ, ਵੱਡੀ ਗੱਲ ਆ ਵੀ ਸ਼ਾਂਤੀ ਔਰ ਲੜਾਈ ਝਗੜਿਆਂ ਤੋਂ ਦੂਰ ਰੱਖੀਏ ਔਰ ਨਿਆਂ ਦਈਏ ਅਸੀਂ।
ਪਿਆਰੇ ਦਰਸ਼ਕਾਂ ਦਾ ਇਸ ਖਾਸ ਪੇਸ਼ਕਸ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, 1 ਜੂਨ ਦਾ ਦਿਨ ਜਿਹੜਾ ਸੱਤਵਾਂ ਫੇਜ਼ ਭਾਰਤ ਦੇ ਵਿੱਚ ਚੋਣਾਂ ਦਾ ਮੁਕੱਰਰ ਹੋ ਚੁੱਕਾ। ਪੰਜਾਬ ਦੇ ਵਿੱਚ ਜਿਹੜੀਆਂ ਇੱਥੇ ਵੋਟਾਂ ਪੈਣੀਆਂ ਨੇ ਔਰ ਪ੍ਰਸ਼ਾਸਨ ਨੇ ਉਹਦੇ ਵਾਸਤੇ ਬਹੁਤ ਜ਼ਿਆਦਾ ਤਿਆਰੀਆਂ ਕੀਤੀਆਂ। ਬਹੁਤ ਕੋਸ਼ਿਸ਼ ਹੈ ਪ੍ਰਸ਼ਾਸਨ ਦੀ ਕਿ ਵੱਧ ਤੋਂ ਵੱਧ VOTING ਜਿਹੜੀ ਹੋਏ। ਗਰਮੀ ਵੀ ਬਹੁਤ ਜ਼ਿਆਦਾ ਹੈ। ਸੋ ਕਿਸ ਤਰੀਕੇ ਨਾਲ ਵੋਟਰ ਜਿਹੜੇ ਆ ਉਹ ਘਰੋਂ ਬਾਹਰ ਨਿਕਲਣ ਔਰ ਉਸ ਦਿਨ ਨੂੰ ਆਪਣਾ ਸ਼ਡਿਊਲ ਜਿਹੜਾ ਉਹ ਕਿਸ ਤਰੀਕੇ ਨਾਲ ਬਣਾਉਣ, ਉਹਦੇ ਵਾਸਤੇ ਅਸੀਂ ਗੱਲ ਕਰਾਂਗੇ। ਸਾਡੇ ਨਾਲ ਦਸੂਹਾ ਦੀ ਅਹਿਮ ਸ਼ਖਸੀਅਤ ਨੇ ਜਗਦੀਸ਼ ਸਿੰਘ ਸੋਹੀ, ਜੋ ਕਿ ਦਸੂਹਾ ਗੈਸ ਸਰਵਿਸ ਦੇ ਮਾਲਕ ਨੇ। ਸਰ, ਬਹੁਤ ਬਹੁਤ ਸਵਾਗਤ ਹੈ। ਸਰ, ਕੀ ਮੈਸੇਜ ਸਾਡੇ ਦਰਸ਼ਕਾਂ ਨੂੰ?
ਮੈਂ ਤਾਂ ਦਰਸ਼ਕਾਂ ਨੂੰ ਇਹ ਕਹੂੰਗਾ ਜੀ ਵੀ ਹਰ ਆਦਮੀ ਆਪਣਾ ਵੋਟ ਦਾ ਅਧਿਕਾਰ ਜਿਹੜਾ ਸਾਨੂੰ ਆਪਣੇ ਦਿੱਤਾ ਸੰਵਿਧਾਨ ਨੇ, ਉਹਦਾ ਇਸਤੇਮਾਲ ਕਰਨ ਔਰ ਸ਼ਤ ਪ੍ਰਤੀਸ਼ਤ ਸਾਰੇ ਪਰਿਵਾਰ ਦੇ ਵੋਟ ਜਿਹੜੇ ਨੇ ਉਹ ਭੁਗਤਾਉਣ, ਕਿਸੇ ਵੀ ਪਾਰਟੀ ਨੂੰ ਪਾਉਣ। ਲੇਕਿਨ ਮੈਂ ਇਹ ਗੱਲ ਕਹੂੰਗਾ ਵੀ ਉਸ ਦਿਨ ਸਾਡਾ ਇੱਕ ਵੀ ਮਿਸ਼ਨ ਹੋਣਾ ਚਾਹੀਦਾ ਵੀ ਹਰ ਪਰਿਵਾਰ ਨੂੰ ਇੱਕ ਦਰਖਤ ਵੀ ਲਗਾਉਣ। ਔਰ ਅਗਰ ਇੱਕ ਪਰਿਵਾਰ ਦੇ ਵਿੱਚ ਇੱਕ ਦਰਖਤ ਜੇ ਉਹਦੇ ਘਰ 'ਚ ਨਹੀਂ ਹੈ ਤਾਂ ਉਹਨੂੰ ਨਾ ਦੇਣ, ਲੇਕਿਨ DFO, ਜਿਹੜਾ DFO forest ਦੇ ਨੇ, ਉਹ ਗੌਰਮੈਂਟ ਚਾਹਵੇ ਤੇ ਹਰੇਕ ਬੂਥ 'ਤੇ ਕੋਈ 100-100 ਬੂਟਾ ਹੀ ਰੱਖ ਦੇਣ ਤੇ ਉਹ ਮਿਸ਼ਨ ਇੱਕ ਗਰੀਨ, ਜਿਵੇਂ ਕਹਿ ਦਈਏ ਵੀ ਕੋਈ ਫਲਦਾਰ ਬੂਟਾ ਜਾਂ ਕੋਈ ਛਾਂਦਾਰ ਬੂਟਾ, ਉਹ ਉਸ ਦਿਨ ਇੱਕ ਲੱਗ ਜੇ ਤੇ ਇਹ ਵੀ ਇਤਿਹਾਸਕ ਪਲ ਆ ਵੀ ਮੈਂ ਵੋਟ ਪਾਉਣ ਗਿਆ ਸੀ ਤੇ ਉਸ ਦਿਨ ਇਹ ਮੈਂ ਬੂਟਾ ਲਾਇਆ ਸੀ। ਔਰ ਦੂਸਰਾ ਪਾਣੀ ਦੀ ਬੱਚਤ ਕਰਨ, ਔਰ ਇਹ ਵੀ ਮਿਸ਼ਨ ਹੋ।
ਦੋਨੇ ਚੀਜ਼ਾਂ ਕਿ ਹਰਿਆਲੀ ਵੀ ਕਰਨੀ ਹੈ ਔਰ ਪਾਣੀ ਨੂੰ ਬਚਾਉਣਾ। ਸਰ, ਅੱਜ ਦੇ ਸਮੇਂ ਵਿੱਚ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਔਰ ਅਕਸਰ ਅਸੀਂ ਦੇਖਦੇ ਹਾਂ ਕਿ ਸਾਡੇ ਆਸ-ਪਾਸ ਅੱਗਾਂ ਵੀ ਲੱਗਦੀਆਂ ਪਈਆਂ ਨੇ ਔਰ ਅਸੀਂ ਪਾਣੀ ਵੀ ਜਿਹੜਾ ਹੈ ਉਹ ਜ਼ਮੀਨ ਨੂੰ ਲਗਾ ਰਹੇ ਹਾਂ। ਸੋ ਇਹਦੇ ਉੱਤੇ ਵੀ ਬਹੁਤ ਜ਼ਿਆਦਾ ਚਿੰਤਾ ਜਿਹੜੀ ਹੈ, ਇੱਕ ਕਿੱਡਾ ਕੁ ਵੱਡਾ ਮੁੱਦਾ ਜਿਹੜਾ ਵਾਤਾਵਰਨ, ਜਿਹੜਾ ਐਨਵਾਇਰਮੈਂਟ ਆ ਸਾਡਾ, ਕਿੱਡਾ ਕੁ ਵੱਡਾ ਮੁੱਦਾ ਜਾਂ ਕਿਹੜੇ ਕਿਹੜੇ ਮੇਨ ਮੁੱਦੇ ਦੇਖਦੇ ਇਹਨਾਂ ਚੋਣਾਂ ਵਿੱਚ ਜਿਹੜੇ ਤੁਹਾਡੇ ਹਿਸਾਬ ਨਾਲ ਹੋਣੇ ਚਾਹੀਦੇ?
ਚੋਣਾਂ ਦੇ ਵਿੱਚ ਤਾਂ ਮੁੱਦੇ ਬਹੁਤ ਜ਼ਿਆਦੇ ਨੇ, ਲੇਕਿਨ ਉਸ ਪਾਸੇ ਅਸੀਂ ਧਿਆਨ ਨਹੀਂ ਦੇ ਰਹੇ। ਅਸੀਂ ਆਪਣੇ ਯੂਥ ਨੂੰ ਇੱਕ ਤੰਦਰੁਸਤ ਮਿਸ਼ਨ, ਅਸੀਂ ਆਪਣੇ ਯੂਥ ਨੂੰ ਸਪੋਰਟਸ ਪਾਸੇ ਲਾਈਏ, ਐਜੂਕੇਸ਼ਨ ਵਾਸਤੇ ਲਾਈਏ ਔਰ ਚੰਗੀ ਹੈਲਥ ਉਹਨਾਂ ਨੂੰ ਪ੍ਰੋਵਾਈਡ ਕਰੀਏ। ਔਰ ਸਾਡਾ ਜਿਹੜਾ ਵੱਡੀ ਗੱਲ ਇਹ ਆ ਵੀ ਅਸੀਂ ਉਹਨਾਂ ਤੋਂ, ਅਸੀਂ ਤਾਂ ਵੋਟਾਂ ਵੀ ਕੁਰਸੀ ਦੇ ਪਿੱਛੇ ਪੈਣ ਡਏ ਹਾਂ ਵੀ ਕੁਰਸੀ ਮਿਲ ਜੇ, ਕੁਰਸੀ। ਲੇਕਿਨ ਹਰ ਬੰਦੇ ਦਾ ਵਿਜ਼ਨ ਹੋਣਾ ਚਾਹੀਦਾ ਵੀ ਮੈਂ ਇਹ ਜਿੱਤ ਕੇ ਤੇ ਮੈਂ ਆਪਣੇ ਇਲਾਕੇ ਵਾਸਤੇ ਮੈਂ ਇੱਕ ਹਰਿਆ ਭਰਿਆ ਆਪਣਾ ਪੰਜਾਬ ਬਣਾਵਾਂ ਔਰ ਕਰਪਸ਼ਨ ਤੋਂ ਬਗੈਰ ਬਣਾਵਾਂ। ਔਰ ਪਾਣੀ ਦਾ, ਜਿਵੇਂ ਫਸਲਾਂ ਨੂੰ ਅੱਗਾਂ ਲਾਉਂਦੇ ਨੇ, ਪ੍ਰਦੂਸ਼ਣ ਇੰਨਾ ਫੈਲਦਾ ਆ ਔਰ ਕਈ ਦਰਖਤ ਵੀ ਸੜ ਗਏ ਇਹਦੇ ਨਾਲ, ਔਰ ਉਹ ਵੀ ਮੈਂ ਕਹਿੰਦਾ ਵੀ ਉਹਨਾਂ 'ਤੇ ਵੀ ਕੋਈ ਨਾ ਕੋਈ ਐਕਸ਼ਨ ਹੋਣਾ ਚਾਹੀਦਾ। ਔਰ ਕਈਆਂ ਥਾਵਾਂ 'ਤੇ ਇਹ ਦੁਰਘਟਨਾ ਵੀ ਹੋਈਆਂ ਨੇ, ਬਹੁਤ ਜ਼ਿਆਦਾ ਮਸਲੇ ਨੇ। ਲੇਕਿਨ ਸਰਕਾਰਾਂ ਨੂੰ ਜਿਹੜਾ ਆਪਾਂ ਚੁਣ ਕੇ ਭੇਜਦੇ ਹਾਂ, ਉਹਨਾਂ ਦਾ ਇਹ ਵੀ ਧਿਆਨ ਹੋਣਾ ਚਾਹੀਦਾ ਵੀ ਅਸੀਂ ਰੁਜ਼ਗਾਰ ਦੇ ਸਾਧਨ ਪੈਦਾ ਕਰੀਏ, ਉਸ ਤੋਂ ਬਾਅਦ ਉਹਨਾਂ ਦੀ ਸਿਹਤ ਦਾ ਵੀ ਧਿਆਨ ਰੱਖੀਏ ਔਰ ਸ਼ਾਂਤੀ, ਵੱਡੀ ਗੱਲ ਆ ਵੀ ਸ਼ਾਂਤੀ ਔਰ ਲੜਾਈ ਝਗੜਿਆਂ ਤੋਂ ਦੂਰ ਰੱਖੀਏ ਔਰ ਨਿਆਂ ਦਈਏ ਅਸੀਂ, ਹਰੇਕ ਬੰਦੇ ਨੂੰ ਨਿਆਂ ਮਿਲੇ। ਔਰ ਉਸ ਤੋਂ ਬਾਅਦ ਉਹ ਚੀਜ਼ ਜਿਹੜੀ ਆ ਵੀ ਸਾਡੇ ਜਿਹੜੇ ਥਾਣਿਆਂ ਦੇ ਵਿੱਚ, ਕੁਝ ਕੋਰਟ ਕਚਹਿਰੀਆਂ ਦੇ ਵਿੱਚ ਕੇਸ ਜਿਹੜੇ ਨੇ ਉਹ ਘੱਟ ਜਾਣ, ਕਿਉਂਕਿ ਜੇ ਪ੍ਰਸ਼ਾਸਨ ਇਹ ਮੁੱਦਾ ਕਰ ਲੇ ਵੀ ਗਲਤ ਨੂੰ ਗਲਤ ਕਹਿ ਦਿਓ, ਠੀਕ ਨੂੰ ਠੀਕ ਕਹਿ ਦਿਓ। ਅਸੀਂ ਕੀ ਕਹਿ ਰਹੇ ਹਾਂ? ਗਲਤ ਨੂੰ ਠੀਕ ਕਹਿ ਦਿੰਦੇ ਹਾਂ ਤੇ ਠੀਕ ਨੂੰ ਗਲਤ ਕਹਿ ਦਿੰਦੇ ਹਾਂ। ਇੱਥੇ ਅਸੀਂ ਮਾਰ ਖਾ ਜਾਂਦੇ ਹਾਂ।
ਮੈਂ ਇੱਕ ਇਹ ਵੀ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਹਰ ਚੋਣ ਵਿੱਚ ਮਸਲਾ ਰਿਹਾ ਕਿ ਡਰੱਗਸ, ਨਸ਼ਾ ਬਹੁਤ ਜ਼ਿਆਦਾ ਹੈ ਔਰ ਕਾਨੂੰਨ ਵਿਵਸਥਾ ਵੀ ਇਹਦੇ ਨਾਲ ਹੀ ਜੁੜਿਆ ਹੋਇਆ ਕਿ ਅੱਜ ਅਸੀਂ ਦੇਖਦੇ ਹਾਂ ਕਿ ਔਰਤਾਂ ਦਾ ਕਈ ਵਾਰ ਘਰੋਂ ਨਿਕਲਣਾ ਔਖਾ ਹੁੰਦਾ, ਅਗਰ ਨਕਲੀ ਗਹਿਣੇ ਵੀ ਪਾਏ ਹੁੰਦੇ, ਚੇਨ ਸਨੈਚਿੰਗ ਹੋ ਜਾਂਦੀ, ਮੋਬਾਈਲ ਹੱਥੋਂ ਖੋਹ ਕੇ ਲੈ ਜਾਂਦੇ ਆ। ਸੋ ਇਹ ਜਿਹੜੇ ਮੇਨ ਮੁੱਦੇ, ਇਹਨੂੰ ਤੁਸੀਂ ਕਿੱਦਾਂ ਦੇਖਦੇ?
ਪੱਤਾ ਨਹੀਂ ਹਿੱਲ ਸਕਦਾ। ਜੇ ਸਰਕਾਰ ਚਾਹਵੇ ਨਾ, ਪੱਤਾ ਨਹੀਂ ਹਿੱਲ ਸਕਦਾ, ਲੇਕਿਨ ਉਹਦੇ ਵਿੱਚ ਕਿਸੇ ਨਾ ਕਿਸੇ ਦੀ ਸਰਪ੍ਰਸਤੀ ਹੁੰਦੀ ਹੈ। ਅਗਰ ਉਹ ਸਰਪ੍ਰਸਤੀ ਨਾ ਹੋਣ, ਅਸੀਂ ਪੈਸੇ ਦੇ ਪਿੱਛੇ ਨਾ ਜਾਈਏ, ਕਿਉਂਕਿ ਜਿਹੜੇ ਮੈਂ ਵੱਡੀ ਗੱਲ, ਇੱਕ ਗੱਲ ਸੱਚੀ ਗੱਲ ਕਹਿਣਾ, ਚੰਗੇ ਆਦਮੀ ਦੀ ਉਹ ਪਾਰਟੀ ਨਹੀਂ ਗੀ, ਜਿਹੜਾ ਕ੍ਰਾਈਮ ਕਰਦਾ ਉਹ ਉਹਨਾਂ ਦੀਆਂ ਪਾਰਟੀਆਂ ਨੇ, ਕਿਉਂਕਿ ਉਹ ਉਹਨਾਂ ਦਾ ਦਿੱਤਾ ਹੋਇਆ ਖਾ ਰਹੇ ਨੇ। ਜੇ ਉਹ ਕ੍ਰਾਈਮ ਕਰਨਗੇ ਤਾਂ ਉਹਨੂੰ ਪਤਾ, ਕ੍ਰਾਈਮ ਵਾਲਿਆਂ ਨੂੰ ਪਤਾ ਆ ਵੀ ਸਾਡੇ ਇਲਾਕੇ 'ਚ ਕੌਣ ਕ੍ਰਾਈਮ ਕਰ ਰਿਹਾ। ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਤੇ ਕੋਈ ਹੱਤਿਆ ਨਹੀਂ ਸੀ ਹੋਈ, ਕੋਈ ਫਾਂਸੀ ਨਹੀਂ ਸੀ ਹੋਈ। ਕਿਉਂ ਨਹੀਂ ਹੋਈ ਸੀ? ਉਹਨਾਂ ਪਿੰਡ ਦੇ ਬੰਦੇ ਦੀ ਜ਼ਿੰਮੇਵਾਰੀ ਲਾਈ ਸੀ ਵੀ ਤੁਹਾਡੇ ਪਿੰਡ ਦੇ ਵਿੱਚ ਕੋਈ ਵੀ ਗੱਲਬਾਤ ਹੋਈ, ਤੁਸੀਂ ਪਿੰਡ ਦੇ ਜ਼ਿੰਮੇਵਾਰ ਜੇ। ਹਰ ਬੰਦੇ ਦੀ ਡਿਊਟੀਆਂ ਲਾਈਆਂ ਜਾਣ, ਹਰ ਬੰਦੇ ਦਾ ਇਸ ਤਰ੍ਹਾਂ। ਸਾਡੇ ਪਿੰਡਾਂ ਦੇ ਵਿੱਚ ਤਾਂ ਚਾਰ ਚਾਰ ਪਾਰਟੀਆਂ ਬਣ ਗਈਆਂ ਨੇ ਔਰ ਜਿਹੜੀ ਉਹ ਪਾਰਟੀ ਦਾ ਉਹ ਸਰਪੰਚ ਚੁਣ ਕੇ ਭੇਜਦੇ ਹਾਂ ਅਸੀਂ, ਉਹ ਬਾਅਦ ਵਿੱਚ ਮਨਮਰਜ਼ੀਆਂ ਕਰਦਾ ਆ, ਉਹੀ ਬਾਅਦ ਦੇ ਵਿੱਚ ਕ੍ਰਾਈਮ ਕਰਦਾ ਆ ਔਰ ਕ੍ਰਾਈਮ ਨੂੰ ਫਿਰ ਉਹ ਸ਼ੈਲਟਰ ਮਿਲਦਾ ਆ। ਜੇ ਉਹ ਸ਼ੈਲਟਰ ਨਾ ਦਿੱਤਾ ਜਾਵੇ, ਜਿਹੜੇ ਪ੍ਰਸ਼ਾਸਨ ਵਾਲੇ ਆ ਜਾਂ ਦੂਜੇ ਆ, ਨਾ ਦਿੱਤਾ ਜਾਵੇ ਤਾਂ ਕ੍ਰਾਈਮ ਹੁੰਦਾ ਹੀ ਨਹੀਂਗਾ।
ਚੋਣਾਂ ਦੇ ਵਿੱਚ ਸਰਕਾਰ ਵੱਲੋਂ ਬੜੀ ਪੁਖਤਾ ਇੰਤਜ਼ਾਮ ਕੀਤੇ ਗਏ ਕਿ ਹਰ ਜਿਹੜਾ ਵੋਟਰ ਆ ਉਹਨੂੰ ਪੂਰੀ ਜਾਣਕਾਰੀ ਵੀ ਮਿਲੇ ਆਪਣੇ ਉਮੀਦਵਾਰ ਬਾਰੇ। ਨੋ your candidate ਕਰਕੇ ਵੈਬਸਾਈਟ ਵੀ ਬਣਾਈ ਹੈ, ਉਹਦੇ ਉੱਤੇ ਹਰ ਆਪਣੇ ਉਮੀਦਵਾਰ ਦਾ ਅਸੀਂ ਪ੍ਰੋਫਾਈਲ ਚੈੱਕ ਕਰ ਸਕਦੇ। ਲੇਕਿਨ ਤੁਸੀਂ ਮਹਿਸੂਸ ਕਰਦੇ ਵੋਟਰ ਕਿੰਨਾ ਕੁ ਸੰਜੀਦਾ ਇਹਨਾਂ ਉਮੀਦਵਾਰਾਂ ਨੂੰ ਚੁਣਨ ਵਾਸਤੇ?
ਵੋਟਰ ਅੱਜ ਕੱਲ੍ਹ ਬਹੁਤ ਸਿਆਣਾ ਆ। ਜਿਵੇਂ ਇਹ ਲੋਕਾਂ ਨੂੰ ਮੂਰਖ ਬਣਾਉਂਦੇ ਸੀ, ਹੁਣ ਵੋਟਰ ਲੋਕ ਇਹਨਾਂ ਨੂੰ ਜਿਹੜਾ ਪੋਲੀਟੀਸ਼ੀਅਨ ਨੂੰ ਮੂਰਖ ਬਣਾ ਰਿਹਾ, ਆਪਣੀ ਮਰਜ਼ੀ ਦਾ ਉਹ ਇਸਤੇਮਾਲ ਕਰ ਰਿਹਾ। ਇੱਕ ਪਰਿਵਾਰ ਦੇ ਵਿੱਚ ਵੀ ਉਹ ਜੇ ਪੰਜ ਜੀਅ ਆ ਤੇ ਉਹਨਾਂ ਦੀ ਅਲੱਗ-ਅਲੱਗ ਸੋਚ ਆ।
ਵੀ ਮੈਂ ਕਿਹਨੂੰ ਵੋਟ ਪਾਉਣੀ ਆ। ਜਿਹੜਾ ਪੜ੍ਹਿਆ ਲਿਖਿਆ ਯੂਥ ਆ, ਉਹਨੂੰ ਪਤਾ ਵੀ ਮੈਂ ਜੇ ਵੋਟ ਪਾਊਂਗਾ ਤੇ ਇਹਦਾ ਅਸਰ ਕਿੱਥੇ ਜਾ ਕੇ ਪੈਣਾ ਆ। ਇਸ ਕਰਕੇ ਤੁਸੀਂ ਇਹ ਨਾ ਕਹੋ ਵੀ ਵੋਟਰ ਬਹੁਤ ਸਿਆਣਾ ਹੋ ਗਿਆ, ਅੱਗੇ ਇੰਨਾ ਨਹੀਂ ਸੀ, ਕਿਉਂਕਿ ਹੁਣ ਸੋਸ਼ਲ ਮੀਡੀਆ ਦਾ ਯੁੱਗ ਆ, ਹਰ ਹੱਥ ਦੇ ਵਿੱਚ ਮੋਬਾਈਲ ਆ ਤੇ ਕੋਈ ਵੀ ਗੱਲ ਕਰਦਾ ਆ, ਉਹ ਸਭ ਤੋਂ ਪਹਿਲਾਂ ਉਹਨੂੰ ਪਤਾ ਲੱਗ ਜਾਂਦਾ ਆ। ਆਹ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਜੇ, ਤੁਸੀਂ ਮੇਰਾ ਇੱਥੇ ਗੇਟ ਤੋਂ ਬਾਹਰ ਜਾਣਾ ਤੇ ਇਹ ਗੱਲ ਜਿਹੜੀ ਆ ਕੈਨੇਡਾ ਪਹਿਲਾਂ ਅਮਰੀਕਾ ਪਹੁੰਚ ਜਾਣੀ ਆ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਆ। ਅੱਜ ਕੱਲ੍ਹ ਬੰਦਾ ਹਰੇਕ ਵੋਟਰ ਕੀ, ਹਰੇਕ ਬੰਦਾ, ਬੱਚੇ ਬੱਚੇ ਨਿੱਕੇ ਸਿਆਣੇ ਆ। ਸਾਡੇ ਨਾਲੋਂ ਸਾਡੇ ਜਿਹੜੇ ਪੁੱਤ ਪੋਤੇ, ਦੋਹਤੇ ਦੋਹਤੀਆਂ, ਉਹ ਸਾਥੋਂ ਸਿਆਣੇ ਆ, ਜਿਹੜੇ 5-5, 10-10 ਸਾਲ ਦੇ ਆ। ਉਹਨਾਂ ਨੂੰ ਜ਼ਿਆਦਾ ਮੋਬਾਈਲ ਚਲਾਉਣਾ ਆਉਂਦਾ, ਉਹ ਜ਼ਿਆਦਾ YouTube use ਕਰਦੇ ਆ, ਹਰ ਉਹਨਾਂ ਨੂੰ ਜ਼ਿਆਦਾ ਸਭ ਕੁਝ ਪਤਾ ਆ। ਲੇਕਿਨ ਇਹ ਗੱਲ ਹੈਗੀ ਆ ਵੀ ਅੱਜ ਵੋਟਰ ਜਿਹੜਾ ਬਹੁਤ ਸਿਆਣਾ ਆ ਤੇ ਵੋਟਰ ਨੂੰ ਮੈਂ ਤਾਂ ਇਹੋ ਹੀ ਅਪੀਲ ਕਰੂੰਗਾ ਵੀ ਹਰੇਕ ਵੋਟ ਜਿਹੜਾ ਆ ਉਹ ਵੋਟਰ ਪਾਵੇ। ਔਰ ਇੱਕ ਕਈ ਹੁੰਦੇ ਆ ਵੀ ਆਪਾਂ ਸਾਡੀ ਵੋਟ ਨਾਲ ਕਿਹੜਾ ਕੀ ਇਹਨਾਂ ਨੇ ਬਣ ਜਾਣਾ ਹੈ, ਤੇ ਉਹ ਮੈਂ ਗੱਲ ਕਹੂੰਗਾ ਵੀ ਸਾਡੀ ਵੋਟ ਨਾਲ ਬਣਨਾ ਆ, ਉਹ ਤੁਸੀਂ ਚੁਣੋ, ਉਹ ਚੁਣੋ ਤੁਸੀਂ, ਕਿਉਂਕਿ ਇਹ ਇੱਕ ਗੱਲ ਹੈਗੀ ਆ ਵੀ ਜਿਹੜਾ ਆਪਣਾ ਮਤ ਆ ਉਹਨੂੰ ਇਸਤੇਮਾਲ ਜ਼ਰੂਰ ਕਰੋ, ਕਿਉਂਕਿ ਮਤ ਜਿਹੜਾ ਨਾ ਬਹੁਤ ਤਗੜੀ ਚੀਜ਼ ਆ। ਆਪਣੀ ਮਤ ਦਾ ਇਸਤੇਮਾਲ ਕਰੋਗੇ ਤੇ ਉਹ ਮਤ ਤੁਹਾਡਾ ਜਿਹੜਾ ਉਹ ਜਾ ਕੇ ਕਿਤੇ ਨਾ ਕਿਤੇ ਕੰਮ ਆਊਗਾ। ਅਗਰ ਤੁਸੀਂ ਆਪਣੇ ਮਤ ਦਾ ਇਸਤੇਮਾਲ ਨਹੀਂ ਕਰਦੇ ਤੇ ਫਿਰ ਇਸ ਤਰ੍ਹਾਂ ਹੀ ਤੁਹਾਡਾ ਕਮਰੇ 'ਚ ਹੀ ਰਹਿ ਜਾਊ ਗੱਲ ਜਿਹੜੀ ਤੁਸੀਂ ਕਹੋਗੇ ਤੇ।
ਸੋ ਸਰਕਾਰ ਦੀ ਆਲੋਚਨਾ ਕਰਨ ਦਾ ਸਾਨੂੰ ਤਾਂ ਹੀ ਅਧਿਕਾਰ ਹੈ ਜੇ ਅਸੀਂ ਸਰਕਾਰ ਦੀ ਚੁਣਨ ਪ੍ਰਕਿਰਿਆ ਦੇ ਵਿੱਚ ਭਾਗੀਦਾਰੀ ਨਿਭਾਵਾਂਗੇ। ਸੋ ਬੜਾ ਇੰਪੋਰਟੈਂਟ ਇਸ਼ੂ ਹੈ ਸਰ। ਇੱਕ ਇਸ਼ੂ ਪੰਜਾਬ ਦੇ ਵਿੱਚ ਇਹ ਵੀ ਹੈ, ਪਲਾਇਨ ਹੋ ਰਿਹਾ, ਪੰਜਾਬੀਅਤ ਜਿਹੜੀ ਉਹ ਕਿਤੇ ਨਾ ਕਿਤੇ ਵਿਦੇਸ਼ਾਂ ਵਿੱਚ ਜਾ ਰਹੀ। ਪੰਜਾਬ ਦੇ ਵਿੱਚ ਇਸ ਵੇਲੇ ਦੁਕਾਨਦਾਰੀ ਵੀ ਉਹਦੇ ਨਾਲ ਪ੍ਰਭਾਵਿਤ ਹੋ ਰਹੀ ਹੈ, ਬਿਜ਼ਨਸ ਕਮਿਊਨਿਟੀ ਵੀ ਉਹਦੇ ਨਾਲ ਪ੍ਰਭਾਵਿਤ ਹੋ ਰਹੀ ਹੈ। ਸੋ ਬਾਕੀ ਵੀ ਇਹਦੇ ਨਾਲ ਕਈ ਚੀਜ਼ਾਂ ਰਿਲੇਟ ਹੈਗੀਆਂ। ਸੋ ਇਹ ਯੂਥ ਨੂੰ ਪੰਜਾਬ ਵਿੱਚ ਰੱਖਣਾ ਔਰ ਰੰਗਲਾ ਪੰਜਾਬ ਬਣਾਉਣਾ, ਇਹ ਕਿੱਡਾ ਕੁ ਵੱਡਾ ਚੈਲੰਜ ਹੈ?
ਇਹ ਵੱਡਾ ਚੈਨਲ ਹੈ। ਵੱਡੀ ਗੱਲ ਹੈ ਵੀ ਜੇ ਰੁਜ਼ਗਾਰ ਦੇ ਸਾਧਨ ਸਾਡੀਆਂ ਸਰਕਾਰਾਂ ਇੱਥੇ ਪ੍ਰੋਵਾਈਡ ਕਰ ਦੇਣ ਔਰ ਇੱਕ ਜ਼ਿਮੀਂਦਾਰ ਨੂੰ ਉਹਦਾ ਸਹੀ ਮੁੱਲ ਮਿਲ ਜੇ ਕਿਸਾਨ ਨੂੰ, ਕਿਉਂਕਿ ਸਾਡਾ ਜਿਹੜਾ ਪੰਜਾਬ ਹੈ ਉਹ ਖੇਤੀ ਪ੍ਰਧਾਨ ਸੂਬਾ ਹੈ, ਤੇ ਉਸ ਤੋਂ ਬਾਅਦ ਬਾਹਰ ਜਾਣ ਦੀ ਜ਼ਰੂਰਤ ਨਹੀਂ ਪਊਗੀ। ਕਿਉਂਕਿ ਮੈਂ ਇੱਕ ਕਹਿਣਾ ਵੀ ਸਾਡੇ ਇੱਕ ਐਗਜ਼ਾਮਪਲ ਦਿੰਦਾ ਮੈਂ, ਆਲੂ ਕਿੰਨੇ ਸਸਤੇ ਮਿਲਦੇ ਆ ਇੱਥੇ, ਰੁਪਈਏ ਕਿਲੋ, 2 ਰੁਪਈਏ, 5 ਰੁਪਈਏ ਕਿਲੋ ਹੋ ਜਾਂਦੇ ਆ। ਜੇ ਸਰਕਾਰ ਹੀ ਇਹ ਸਾਰੇ ਸਾਧਨ ਬਣਾ ਦੇ, ਕੁਰਕੁਰੇ ਆ ਦੂਜੇ ਬਣਾਉਣੇ ਆ, ਸੇਵੀਆਂ ਬਣਾਉਣੀਆਂ ਦੀਆਂ, ਇਸ ਤਰ੍ਹਾਂ ਕਰਨੀਆਂ, ਤੇ ਇੱਕ ਤਾਂ ਉਹਨੂੰ ਰੁਜ਼ਗਾਰ ਮਿਲ ਜੂਗਾ ਬੰਦਿਆਂ ਨੂੰ, ਉਹਨਾਂ ਨੂੰ 24 ਘੰਟੇ ਦਾ ਮਿਲ ਜੂ ਰੁਜ਼ਗਾਰ, ਤੇ ਉਹ ਸਭ ਕੁਝ ਕਰਦੇ। ਪ੍ਰਾਈਵੇਟ ਹੱਥਾਂ 'ਚ ਸਭ ਕੁਝ ਜਾ ਰਿਹਾ। ਜਿਹੜਾ ਇੱਕ 5 ਰੁਪਈਏ ਦੀ ਚੀਜ਼ ਲੈ ਕੇ ਉਹ 100 ਰੁਪਈਏ ਕਿਲੋ ਵਿਕਣ ਡਿਆ, ਤੁਸੀਂ 10 ਗ੍ਰਾਮ ਦੇ 100, 20 ਗ੍ਰਾਮ ਦੇ ਕੁਰਕੁਰੇ ਜਿਹੜੇ ਉਹ 10-10, 20 ਰੁਪਏ ਦੇ ਵਿਕਦੇ ਬਾਅਦ ਵਿੱਚ।
ਸਮਾਰਟ ਫਾਰਮਿੰਗ ਦੀ
ਉਹ ਗੌਰਮੈਂਟ ਹੀ ਇਹਨੂੰ ਕਰੇ ਜਾਂ ਪਿੰਡਾਂ ਦੇ ਵਿੱਚ ਇਹ ਛੋਟੇ ਛੋਟੇ ਯੂਨਿਟ ਸਥਾਪਿਤ ਕਰੇ, ਹਰ ਬੰਦੇ ਨੂੰ ਕਿੱਤਾ ਮੁਖੀ ਬਣਾਵੇ। ਪਹਿਲੋਂ ਪੰਜਾਬ ਦੇ ਵਿੱਚ ITI cell ਹੁੰਦੇ ਸੀ ਔਰ ਉਹ ਹਰ ਬੰਦਾ ਉਹਨੂੰ ਵੈਲਡਿੰਗ, ਟਰੈਕਟਰ ਮਕੈਨਿਕ, ਇਲੈਕਟ੍ਰੀਸ਼ਨ ਔਰ ਜਿੰਨੇ ਵੀ ਨਿੱਕੇ ਨਿੱਕੇ ਕੰਮ ਸੀ, ਉਹ ਬੰਦਾ ਹੁਨਰਮੰਦ ਬਣਾਉਂਦੇ ਸੀ। ਹੁਣ ਸਰਕਾਰਾਂ ਹੁਨਰਮੰਦ ਨਹੀਂ ਬਣਾ ਰਹੀਆਂ, ਹੁਣ ਲੋਕਾਂ ਨੂੰ ਮੂਰਖ ਬਣਾ ਰਹੀਆਂ ਨੇ। ਮੈਂ ਤਾਂ ਕਹੂੰਗਾ ਵੀ ਲੋਕਾਂ ਨੂੰ ਅਨਪੜ੍ਹ ਬਣਾ ਰਹੀਆਂ ਨੇ। ਜੇ ਕਿੱਤਾ ਮੁਖੀ ਬਣਾਓ, ਤੁਹਾਡੇ ਦਸੂਹੇ ਦੇ ਵਿੱਚ ਹੀ ITI ਸੀ, ਕਿੱਥੇ ਗਈ ਉਹਦੀ ਬਿਲਡਿੰਗ, ਕਿੱਥੇ ਗਈਆਂ, ਕਿੱਥੇ ਗਈਆਂ? ਜੇ ਉੱਥੋਂ ਸਿੱਖ ਕੇ ਕੋਈ ਕਿੱਤਾ ਮੁਖੀ ਬਣਦਾ, ਉਹ ਕਿਤੇ ਵੀ ਬਹਿ ਕੇ ਆਪਣਾ ਕੰਮ ਕਰ ਸਕਦਾ ਸੀ।
ਕਰ ਸਕਦਾ ਸੀ, ਉਹਨੂੰ ਰੁਜ਼ਗਾਰ ਮਿਲ ਸਕਦਾ ਸੀ। ਹੁਣ ਹੁਨਰਮੰਦ ਬਣਾਉਣ ਦੀ ਲੋੜ ਆ। ਹੁਨਰਮੰਦ ਬਣਨਗੇ ਤਦ ਸਾਡਾ ਰੁਜ਼ਗਾਰ ਮਿਲੂਗਾ ਉਹਨੂੰ। ਉਹ ਜੇ ਸਰਕਾਰ ਨਹੀਂ ਮਿਲੂਗੀ, ਉਹਨੂੰ ਨੌਕਰੀ ਨਹੀਂ ਮਿਲੂਗੀ, ਉਹ ਆਪਣਾ ਬਹਿ ਕੇ ਕੰਮ ਕਰ ਸਕਦਾ।
ਬਹੁਤ ਐਸੀਆਂ ਵੀ ਕੋਸ਼ਿਸ਼ਾਂ ਜਿਹੜੀਆਂ ਇਸ ਵਾਰ ਦੇਖਣ ਨੂੰ ਮਿਲਦੀਆਂ, ਜਿਹੜੀ ਤੁਹਾਡੀ ਗੱਲ ਬਹੁਤ ਸਹੀ ਹੈ ਕਿ ਕਿੱਤਾ ਜਿਹੜਾ ਹੈ ਇਸ ਨੂੰ ਪ੍ਰੈਫਰੈਂਸ ਜਿਹੜੀ ਮਿਲਣੀ, ਕਿੱਤਾ ਮੁਖੀ ਕੋਰਸ ਹੋਣੇ ਚਾਹੀਦੇ ਆ, ਐਜੂਕੇਸ਼ਨ ਪ੍ਰਾਇਓਰਟੀ ਤੇ ਹੋਣੇ ਚਾਹੀਦੇ। ਪਾਰਟੀਆਂ ਦਾ ਜਿਹੜਾ ਇਸ ਵਾਰ ਦਾ ਇਲੈਕਸ਼ਨ ਆ, ਰੁਝਾਨ ਅਸੀਂ ਦੇਖਦੇ ਪਏ ਹਾਂ, ਉਹਦੇ ਵਿੱਚ ਵੋਟਰ ਦੀ, ਕੈਡਰ ਦੀ ਪਰਵਾਹ ਪਾਰਟੀਆਂ ਨੇ ਸ਼ਾਇਦ ਬਹੁਤ ਘੱਟ ਕੀਤੀ ਔਰ ਬਹੁਤ ਵਾਰੀ ਦਲ ਬਦਲੀਆਂ ਜਿਹੜੀਆਂ ਬਹੁਤ ਜ਼ਿਆਦਾ ਦੇਖਣ ਨੂੰ ਮਿਲੀਆਂ। ਇਹਦੇ ਨਾਲ ਵੋਟਰ ਜਿਹੜਾ ਉਹ ਕਿੰਨਾ ਕੁ ਪ੍ਰਭਾਵਿਤ ਹੋਇਆ ਜਾਂ ਉਹਦਾ ਮਨ ਕਿੰਨਾ ਕੁ ਜ਼ਿਆਦਾ ਤੁਸੀਂ ਮਹਿਸੂਸ ਕਰਦੇ, ਠੱਗਿਆ ਮਹਿਸੂਸ ਕਰਦਾ?
ਠੱਗਿਆ ਕੀ ਵੀ ਤੁਸੀਂ ਨਾ ਹੀ ਮੈਨੂੰ ਮਨ ਚੋਂ ਕਢਾਓ ਗੱਲ, ਕਿਉਂਕਿ ਇਹ ਗੱਲ ਬੜੀ ਦੂਰ ਤੱਕ ਜਾਣੀ ਆ। ਕਿਰਦਾਰ, ਕਰੈਕਟਰ ਬੰਦੇ ਦੇ ਖਤਮ ਹੋ ਗਏ ਨੇ। ਜਿਹੜੇ ਤਿੰਨ ਤਿੰਨ ਵਾਰੀ ਐਮਐਲਏ, ਐਮਪੀ ਬਣੇ ਨੇ, ਭੱਜ ਕੇ ਉੱਧਰ, ਭੱਜ ਕੇ ਉੱਧਰ। ਮਤਲਬ ਵੀ ਇੱਕ ਮਾਂ ਪਿਓ ਨੇ ਪਾਲਿਆ ਹੋਵੇ ਬੱਚੇ ਨੂੰ ਤੇ ਮਾਂ ਪਿਓ ਦਾ ਦੁਸ਼ਮਣ ਬਣ ਜੇ, ਉਹ ਗੱਲ ਬਣ ਰਹੀ ਆ। ਉਹ ਸਾਡੇ ਪਰਿਵਾਰਾਂ 'ਚ ਵੀ ਬਣ ਰਹੀ ਆ ਤੇ ਇੱਥੇ ਬਣ ਰਹੀ ਆ। ਜਿਹੜੇ ਕਿ 40-40 ਸਾਲ ਪੰਜਾਬ ਇੱਕ ਪਾਰਟੀ ਦੇ ਵਿੱਚ ਜਿੱਥੋਂ ਤੱਕ ਉਹਨਾਂ ਨੇ ਕਮਾਈਆਂ ਕੀਤੀਆਂ ਨੇ, ਉਹਨਾਂ ਨੇ ਸੇਵਾ ਨਹੀਂ ਕੀਤੀ, ਉਹਨਾਂ ਨੇ ਆਪਣੀਆਂ ਸੱਤ ਪੀੜ੍ਹੀਆਂ ਪਾਲੀਆਂ ਨੇ ਤੇ ਉਹ ਫੇਰ ਛੱਡ ਕੇ ਉੱਧਰ ਚਲੇ ਜਾਂਦੇ ਆ। ਸਿਰਫ ਵੇਖਣ ਡਏ ਨੇ ਵੀ ਮੈਨੂੰ ਚੋਗਾ ਤੇ ਮੈਨੂੰ ਮਣੀ ਕਿੱਥੋਂ ਜ਼ਿਆਦਾ ਮਿਲਣੀ ਹੈ, ਤੇ ਜਾਂ ਕੋਈ ਡਰਦੇ ਤੁਰੇ ਜਾਂਦੇ ਨੇ ਜਿਨ੍ਹਾਂ ਨੇ ਉਹ ਗਲਤ ਕੰਮ ਕੀਤੇ ਨੇ। ਤੇ ਮੇਰਾ ਇਹ ਗੱਲ ਕਹੂੰਗਾ ਵੀ ਇਹ ਸੱਚੀਆਂ ਗੱਲਾਂ ਨੇ, ਨਾ ਕਢਾਓ, ਚੰਗੀ ਗੱਲ ਆ, ਕਿਉਂਕਿ ਇਹ ਲੋਕਾਂ ਨੂੰ ਪਤਾ ਹੀ ਆ ਵੀ ਹਰ ਬੰਦਾ ਜਾਣਨ ਡਿਆ, ਹਰ ਬੰਦਾ ਇਸ ਨੂੰ ਮਹਿਸੂਸ ਕਰਦਾ ਵੀ ਇਹ ਕੀ ਇਹਨਾਂ ਦੇ ਕਰੈਕਟਰ ਨੇ।
ਜੀ। 5 ਸਾਲ ਬਾਅਦ ਇਹ ਮੌਕਾ ਮਿਲਦਾ ਹਰ ਵੋਟਰ ਨੂੰ ਔਰ ਪ੍ਰਸ਼ਾਸਨ ਨੇ ਬਹੁਤ ਕੋਸ਼ਿਸ਼ ਕੀਤੀ ਹੈ ਔਰ ਬਹੁਤ ਸਾਰੀਆਂ ਚੀਜ਼ਾਂ ਪਬਲਿਕ ਡੋਮੇਨ ਦੇ ਵਿੱਚ ਸਾਹਮਣੇ ਆ ਰਹੀਆਂ, ਜਿਸ ਤਰ੍ਹਾਂ ਸੋਹੀ ਸਾਹਿਬ ਨੇ ਵੀ ਕਿਹਾ ਕਿ ਦਲ ਬਦਲੀਆਂ ਬਹੁਤ ਜ਼ਿਆਦਾ ਇਸ ਵਾਰ ਹੋਈਆਂ ਔਰ ਕਿਸ ਤਰੀਕੇ ਨਾਲ ਅਸੀਂ ਦੇਖਦੇ ਹਾਂ ਕਿ ਵੋਟਰ ਜਿਹੜਾ ਇਹ ਸਾਰੀਆਂ ਚੀਜ਼ਾਂ ਨੂੰ ਅਸੈਸ ਕਰਦਾ ਪਿਆ, ਇਸੇ ਕਰਕੇ ਸ਼ਾਇਦ VOTING percentage ਜਿਹੜੀ ਹੈ ਡਾਊਨ ਜਾਂਦੀ ਪਈ ਹੈ। ਲੇਕਿਨ ਅਸੀਂ ਘਰ ਨਹੀਂ ਬੈਠਣਾ, ਅਸੀਂ ਉਹਦੇ ਵਿੱਚ ਭਾਗੀਦਾਰੀ ਕਰਨੀ ਔਰ ਚੰਗੇ ਉਮੀਦਵਾਰ ਜਿਹੜੇ ਆ ਉਹ ਚੁਣਨੇ ਆ। ਸਰ, ਤੁਸੀਂ ਕੀ ਅਪੀਲ, ਕੀ ਮੈਸੇਜ ਸਾਡੇ ਦਰਸ਼ਕਾਂ ਨੂੰ ਦੇਣਾ ਚਾਹੋਗੇ ਤਾਂ ਕਿ ਵੱਧ ਤੋਂ ਵੱਧ VOTING ਹੋਏ, ਗਰਮੀ ਦਾ ਮੌਸਮ, ਉਹਦੇ ਬਾਵਜੂਦ ਜਿਹੜੇ ਆ ਉਹ ਲੋਕ ਘਰਾਂ ਚੋਂ ਨਿਕਲਣ ਔਰ ਆਪਣੀ ਸਰਕਾਰ ਦੇ ਵਿੱਚ ਭਾਗੀਦਾਰੀ ਕਰਨ?
ਮੈਂ ਤਾਂ ਇਹ ਵੀ ਗੱਲ ਕਹੂੰਗਾ ਵੀ ਲਾਲਚ ਆਣ ਕੇ ਵੋਟ ਨਾ ਪਾਇਆ ਜੇ। ਜਦੋਂ ਤੁਸੀਂ ਲਾਲਚ ਆਣ ਕੇ ਵੋਟ ਪਾਉਂਦੇ ਜੇ ਤੇ ਫਿਰ ਤੁਹਾਨੂੰ ਇਹ ਮੁਸੀਬਤਾਂ ਝੱਲਣੀਆਂ ਪੈਣੀਆਂ ਨੇ। ਅਗਰ ਤੁਸੀਂ ਬਗੈਰ ਲਾਲਚ ਤੋਂ ਹਰੇਕ ਆਦਮੀ ਵੋਟ ਪਾਉਂਦਾ ਆ, ਆਪਣੀ ਮਰਜ਼ੀ ਦਾ ਜਿਹੜਾ ਨੁਮਾਇੰਦਾ ਚੁਣਦਾ, ਤੇ ਉਹਨੂੰ ਤੁਸੀਂ ਬਾਂਹੋਂ ਫੜ ਕੇ ਵੀ ਕਹਿ ਸਕਦੇ ਵੀ ਆਹ ਕੰਮ ਕਰੋ। ਕਿਉਂਕਿ ਜਿਹਨੇ ਆਪਣਾ ਮਤ ਵੇਚਤਾ, ਉਹ ਉਸ ਤੋਂ ਬਾਅਦ ਉਹ ਕੰਮ ਨਹੀਂ ਕਰਾ ਸਕਦਾ। ਤੇ ਮੈਂ ਇਹੋ ਕਹੂੰਗਾ, ਹਰੇਕ ਆਦਮੀ ਪੜ੍ਹਿਆ ਲਿਖਿਆ, ਗਰੀਬ ਤਬਕਾ ਵੀ, ਅਮੀਰ ਤਬਕਾ ਵੀ, ਹਰ ਬੰਦਾ ਵੋਟ ਪਾਵੇ ਔਰ ਆਪਣੀ ਮਰਜ਼ੀ ਦਾ ਨੁਮਾਇੰਦਾ ਚੁਣੇ ਔਰ ਉਹਨੂੰ ਬਾਂਹੋਂ ਫੜ ਕੇ, ਉਹਨੂੰ ਗਲੇ ਤੋਂ ਫੜ ਕੇ ਫੜ ਸਕਦਾ ਵੀ ਜਿਹਨੇ ਵੀ ਆਹ ਮੈਂ ਤੇਰੀ ਆਹ ਪੂਰੇ ਪਿੰਡ ਨੇ ਵੋਟ ਪਾਈ ਆ, ਆਹ ਵੇਖ ਇੱਕ ਵੱਡੇ ਮੇਰੇ ਪੰਜ ਜੀਆਂ ਨੇ ਪਾਈ ਆ, ਤੈਨੂੰ ਵੋਟ ਪਾਈ ਆ, ਤੂੰ ਆਹ ਕੰਮ ਕਰ। ਤੇ ਜੇ ਲਾਲਚ ਦੇ ਵਿੱਚ ਉਹਨੇ ਲੈ ਲਿਆ, ਕਿਸੇ ਤੋਂ ਕੁਛ ਮਨੀ ਲੈ ਲਈ, ਕਿਸੇ ਤੋਂ ਕੁਛ ਕਰ ਲਿਆ, ਤੇ ਫਿਰ ਤਾਂ ਬਈ ਉਹ ਮਤ ਉਹਦਾ ਹੀ ਚੱਲਣਾ ਆ।
ਐਮਪੀ ਦਾ ਹੀ ਚੱਲਣਾ ਮਤ, ਐਮਐਲਏ ਦਾ ਚੱਲਣਾ ਆ, ਬਾਕੀਆਂ ਦਾ ਮਤ ਨਹੀਂ ਚੱਲਣਾ। ਬਾਕੀ ਕਿਉਂਕਿ ਤੁਸਾਂ ਤਾਂ ਮਤ ਵੇਚਤਾ।
ਸੋ ਬਹੁਤ ਇੰਪੋਰਟੈਂਟ ਮੈਸੇਜ ਹੈ ਕਿ ਅਸੀਂ ਆਪਣੇ ਮਤ ਅਧਿਕਾਰ ਦਾ ਪ੍ਰਯੋਗ ਬਹੁਤ ਸੋਚ ਸਮਝ ਕੇ ਕਰਨਾ, ਕਿਉਂਕਿ ਬੜਾ ਵੱਡਾ ਮੌਕਾ ਮਿਲਿਆ। ਅਸੀਂ ਛੋਟੀ ਤੋਂ ਛੋਟੀ ਚੀਜ਼ ਖਰੀਦਦੇ ਹਾਂ ਔਰ ਉਹਦਾ ਮੋਲ ਤੋਲ ਕਰਦੇ ਹਾਂ ਔਰ ਉਸ ਦੇ ਨਾਲ ਪੂਰੀ ਬਾਰਗੇਨਿੰਗ ਕਰਦੇ ਹਾਂ, ਲੇਕਿਨ ਜਿਹੜਾ ਸਭ ਤੋਂ ਵੱਡਾ ਅਧਿਕਾਰ ਸਾਨੂੰ ਲੋਕਤੰਤਰ ਦੇ ਵਿੱਚ ਮਿਲਿਆ ਆਪਣਾ ਉਮੀਦਵਾਰ ਚੁਣਨ ਦਾ, ਉਸ ਵੇਲੇ ਅਸੀਂ ਕਈ ਵਾਰੀ ਘਰ ਬੈਠ ਜਾਂਦੇ ਹਾਂ ਜਾਂ ਉਹ ਛੁੱਟੀ ਦਾ ਦਿਨ ਸਮਝ ਲੈਂਦੇ ਹਾਂ, ਗਰਮੀ ਮਹਿਸੂਸ ਕਰਦੇ ਹਾਂ। ਸੋ ਇਸ ਤਰ੍ਹਾਂ ਨਹੀਂ ਕਰਨਾ, ਅਸੀਂ ਬਾਹਰ ਨਿਕਲਣਾ ਔਰ ਸਰਕਾਰ ਦੀ ਭਾਗੀਦਾਰੀ ਦੇ ਵਿੱਚ ਆਪਣਾ ਮਹੱਤਵਪੂਰਨ ਰੋਲ ਪਲੇ ਕਰਨਾ। ਇਹ ਸਨ ਜਗਦੀਸ਼ ਸਿੰਘ ਸੋਹੀ, ਜੋ ਕਿ ਸਾਨੂੰ ਬੜਮੁੱਲੀ ਜਾਣਕਾਰੀ ਦੇ ਰਹੇ ਸੀ ਕਿ ਕਿਸ ਤਰੀਕੇ ਨਾਲ ਅਸੀਂ ਇਸ ਲੋਕਤੰਤਰ ਦੇ ਪਰਬ ਦੇ ਵਿੱਚ ਆਪਣੀ ਭਾਗੀਦਾਰੀ ਕਰਨੀ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ sir, thank you so much.
ਬਾਹੋਂ ਫੜ ਕੇ, ਉਹਨੂੰ ਗਲੇ ਤੋਂ ਫੜ ਕੇ ਫੜ ਸਕਦਾ ਵੀ ਜਿਹਨੇ ਵੀ ਆਹ ਮੈਂ ਤੇਰੀ ਆਹ ਪੂਰੇ ਪਿੰਡ ਨੇ ਵੋਟ ਪਾਈ ਆ, ਆਹ ਵੇਖ ਇੱਕ ਵੱਡੇ ਮੇਰੇ ਪੰਜ ਜੀਆਂ ਨੇ ਪਾਈ ਆ, ਤੈਨੂੰ ਵੋਟ ਪਾਈ ਆ, ਤੂੰ ਆਹ ਕੰਮ ਕਰ। ਤੇ ਜੇ ਲਾਲਚ ਦੇ ਵਿੱਚ ਉਹਨੇ ਲੈ ਲਿਆ, ਕਿਸੇ ਤੋਂ ਕੁਛ ਮਨੀ ਲੈ ਲਈ, ਕਿਸੇ ਤੋਂ ਕੁਛ ਕਰ ਲਿਆ, ਤੇ ਫਿਰ ਤਾਂ ਬਈ ਉਹ ਮਤ ਉਹਦਾ ਹੀ ਚੱਲਣਾ ਆ, ਐਮਪੀ ਦਾ ਹੀ ਚੱਲਣਾ ਮਤ, ਐਮਐਲਏ ਦਾ ਚੱਲਣਾ ਆ, ਬਾਕੀਆਂ ਦਾ ਮਤ ਨਹੀਂ ਚੱਲਣਾ। ਬਾਕੀ ਕਿਉਂਕਿ ਤੁਸਾਂ ਤਾਂ ਮਤ ਵੇਚਤਾ।
ਸੋ ਬਹੁਤ ਇੰਪੋਰਟੈਂਟ ਮੈਸੇਜ ਹੈ ਕਿ ਅਸੀਂ ਆਪਣੇ ਮਤ ਅਧਿਕਾਰ ਦਾ ਪ੍ਰਯੋਗ ਬਹੁਤ ਸੋਚ ਸਮਝ ਕੇ ਕਰਨਾ, ਕਿਉਂਕਿ ਬੜਾ ਵੱਡਾ ਮੌਕਾ ਮਿਲਿਆ। ਅਸੀਂ ਛੋਟੀ ਤੋਂ ਛੋਟੀ ਚੀਜ਼ ਖਰੀਦਦੇ ਹਾਂ ਔਰ ਉਹਦਾ ਮੋਲ ਤੋਲ ਕਰਦੇ ਹਾਂ ਔਰ ਉਸ ਦੇ ਨਾਲ ਪੂਰੀ ਬਾਰਗੇਨਿੰਗ ਕਰਦੇ ਹਾਂ, ਲੇਕਿਨ ਜਿਹੜਾ ਸਭ ਤੋਂ ਵੱਡਾ ਅਧਿਕਾਰ ਸਾਨੂੰ ਲੋਕਤੰਤਰ ਦੇ ਵਿੱਚ ਮਿਲਿਆ ਆਪਣਾ ਉਮੀਦਵਾਰ ਚੁਣਨ ਦਾ, ਉਸ ਵੇਲੇ ਅਸੀਂ ਕਈ ਵਾਰੀ ਘਰ ਬੈਠ ਜਾਂਦੇ ਹਾਂ ਜਾਂ ਉਹ ਛੁੱਟੀ ਦਾ ਦਿਨ ਸਮਝ ਲੈਂਦੇ ਹਾਂ, ਗਰਮੀ ਮਹਿਸੂਸ ਕਰਦੇ ਹਾਂ। ਸੋ ਇਸ ਤਰ੍ਹਾਂ ਨਹੀਂ ਕਰਨਾ, ਅਸੀਂ ਬਾਹਰ ਨਿਕਲਣਾ ਔਰ ਸਰਕਾਰ ਦੀ ਭਾਗੀਦਾਰੀ ਦੇ ਵਿੱਚ ਆਪਣਾ ਮਹੱਤਵਪੂਰਨ ਰੋਲ ਪਲੇ ਕਰਨਾ। ਇਹ ਸਨ ਜਗਦੀਸ਼ ਸਿੰਘ ਸੋਹੀ, ਜੋ ਕਿ ਸਾਨੂੰ ਬੜਮੁੱਲੀ ਜਾਣਕਾਰੀ ਦੇ ਰਹੇ ਸੀ ਕਿ ਕਿਸ ਤਰੀਕੇ ਨਾਲ ਅਸੀਂ ਇਸ ਲੋਕਤੰਤਰ ਦੇ ਪਰਬ ਦੇ ਵਿੱਚ ਆਪਣੀ ਭਾਗੀਦਾਰੀ ਕਰਨੀ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ sir, thank you so much. ਕਿਹੜੇ ਕਿਹੜੇ ਮੇਨ ਮੁੱਦੇ ਦੇਖਦੇ ਇਹਨਾਂ ਚੋਣਾਂ ਵਿੱਚ ਜਿਹੜੇ ਤੁਹਾਡੇ ਹਿਸਾਬ ਨਾਲ ਹੋਣੇ ਚਾਹੀਦੇ?